ਇਹ ਵਾਲਾ ਖੜਵੰਜਾ ਜਿਹੜਾ, ਇਹ Punjab ਦਾ ਹੈ। ਹੁਣ Rajasthan ਚੱਲਦੇ ਹਾਂ ਤੇ ਇੱਧਰ ਆ ਜਾਓ, ਦੋ ਚਾਰ ਸਟੈਪ ਭਰਿਆ ਇੱਥੇ ਇੱਥੇ Rajasthan ਆ ਗਿਆ। ਇੰਨਾ ਕੀ ਸਿਰਫ ਫਰਕ ਹੈ, ਇੱਕ ਹੀ ਗਲੀ ਹੈ, ਇੱਧਰ Punjab ਹੈ ਤੇ ਇੱਧਰ Rajasthan ਹੈ। ਪਿੱਛੇ ਦੇਖੋ ਛੱਪੜ ਹੈ, ਇਹ ਵਾਲਾ ਜਿਹੜਾ ਛੱਪੜ ਹੈ ਇਹ Rajasthan ਦਾ ਹੈ ਤੇ ਇੱਧਰ ਵਾਲਾ ਛੱਪੜ ਜਿਹੜਾ ਹੈ, ਉਹ Punjab ਦਾ ਹੈ। ਇੱਥੇ ਆਇਆ ਸਰਹੱਦ ਬਣੀ ਹੈ ਦੋਵੇਂ ਪ੍ਰਦੇਸ਼ਾਂ ਦੀ, ਦੋਵੇਂ ਸੂਬਿਆਂ ਦੀ। ਸਰਹੱਦ ਨੇ ਬੜਾ ਕੁਝ ਬਦਲ ਦਿੱਤਾ, ਸਰਕਾਰਾਂ ਬਦਲਤੀਆਂ, ਇੱਥੋਂ ਦੀਆਂ ਸਹੂਲਤਾਂ ਬਦਲ ਗਈਆਂ। ਤਾਂ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਇਸ ਪਿੰਡ ਦੇ ਬਾਰੇ, ਇਸ ਪਿੰਡ ਦਾ ਨਾਮ ਕੀ ਹੈ, ਜਿਹੜਾ Rajasthan ਦਾ ਪਿੰਡ ਹੈ ਉਹਦਾ ਨਾਮ ਕੀ ਹੈ। ਤਾਂ ਭਾਈ ਸਾਹਿਬ ਨੂੰ ਮਿਲਦੇ ਆ, ਭਾਈ ਸਾਹਿਬ ਸਾਡੇ ਕੋਲ ਖੜੇ ਨੇ। ਅਹ ਭਾਈ ਸਾਹਿਬ, ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਹੋ?
ਦੋਦੇ ਵਾਲੇ ਤੇ ਜੀ।
ਦੋਦੇ ਵਾਲਾ?
ਹਾਂਜੀ।
ਯਾਨੀ ਕਿਹੜਾ ਇੱਧਰ ਆਂਦਾ ਹੈ?
ਹਾਂਜੀ, ਇਹ ਦੋਦੇ ਵਾਲਾ ਹੈ।
ਤੇ ਤੁਸੀਂ Punjab 'ਚ ਆ ਗਏ?
ਅਸੀਂ Punjab ਚ ਆ ਜੀ।
ਤੇ ਇਹ ਵਾਲਾ ਏਰੀਆ ਕਿਹੜਾ ਹੈ?
ਇਹ Rajasthan ਦਾ ਜੀ, ਅਲੀਪੁਰੇ ਦਾ।
ਇਹ ਅਲੀਪੁਰਾ ਤੇ ਇਹ ਦੋਦੇ ਵਾਲਾ।
ਦੋਦੇ ਵਾਲਾ ਜੀ।
ਆ ਵਿੱਚੋਂ ਸਰਹੱਦ ਹੈ ਸਿਰਫ?
ਹਾਂਜੀ, ਬਸ ਇੰਨੀ ਕੁ ਸਰਹੱਦ ਹੈ।
ਤੇ ਯਾਰ ਸ- ਹੈਰਾਨੀ ਜੀ ਦੀ ਗੱਲ ਹੈ, ਤੇ ਤੁਹਾਨੂੰ ਫਿਰ ਅਹ, ਕੋਈ ਦਿੱਕਤਾਂ ਵੀ ਆਂਦੀਆਂ ਹੋਣੀਆਂ?
ਨਹੀਂ ਜੀ, ਸਾਨੂੰ ਕੋਈ ਦਿੱਕਤਾਂ ਨਹੀਂ ਆਉਂਦੀਆਂ।
ਕਿਉਂਕਿ ਹਾਂ ਹਾਂ
ਸਾਡੇ ਜਿਹੜੇ ਦੋਵੇਂ ਪਿੰਡ ਨੇ, ਇਹ ਬਿਲਕੁਲ ਭਾਈਚਾਰੇ ਨਾਲ ਰਹਿੰਦੇ ਆ।
ਅੱਛਾ।
ਸਾਡੇ Punjab ਦੇ ਬੰਦਿਆਂ ਦੀਆਂ ਜ਼ਮੀਨਾਂ ਕਈ Rajasthan 'ਚ ਵੀ ਨੇ, ਉਹ Rajasthan ਵਾਲੇ ਨੇ Punjab 'ਚ ਵੀ ਹੈ।
ਹੂੰ
ਬੜਾ ਚੰਗਾ ਸਹਿਚਾਰਾ ਹੈ, ਭਾਈ ਸਾਹਿਬ ਭਾਈਚਾਰੇ ਤਰ੍ਹਾਂ ਰਹਿੰਦੇ ਨੇ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜੇਕਰ ਕਿਸੇ ਤਰ੍ਹਾਂ ਦੀ ਕਿਸੇ ਨੂੰ ਸਮੱਸਿਆ ਹੈ Punjab ਦਾ ਜਾਂ Rajasthan ਵਾਲੇ ਨੂੰ, ਉਹ ਕੋਈ ਮਤਲਬ ਕਿਸੇ ਨੂੰ ਨਹੀਂ ਕੋਈ ਚੰਗਾ ਮਾੜਾ ਜਾਂ ਕੋਈ ਕਿਸੇ ਤਰ੍ਹਾਂ ਦਾ ਨਹੀਂ, ਭਾਈਚਾਰੇ ਨਾਲ ਉਹ ਮਿਲ ਕੇ ਜਾਂ ਜਿਸੇ ਤਰ੍ਹਾਂ ਦਾ ਕੋਈ ਕਿਸ ਤਰ੍ਹਾਂ ਕੋਈ ਰ- Punjab ਦੇ ਬੰਦੇ ਦਾ Rajasthan 'ਚ ਰੋਲਾ ਜਾਂ Rajasthan ਵਾਲੇ ਦੇ Punjab 'ਚ ਕੋਈ ਰੋਲਾ ਹੋ ਜਾਂਦਾ ਹੈ, ਤਾਂ ਉਹ ਸਾਂਝੇ ਪੰਚਾਇਤਾਂ ਬੈਠ ਕੇ ਨਿਬੇੜ ਦਿੰਦੀਆਂ ਨੇ।
ਜੇ ਕੋਈ ਹੁੰਦੀ ਹੈ ਤੇ ਚਲੋ ਮਿਲ ਕੇ ਉਹਦਾ ਹੱਲ ਕਰ ਲੈਂਦੇ। ਨਿਬੇੜ ਦਿੰਦੇ, ਭਾਈਚਾਰਾ ਚੰਗਾ ਬਣਿਆ ਹੋਇਆ।
ਹਾਂ, ਭਾਈਚਾਰਾ ਬਹੁਤ ਚੰਗਾ ਭਾਈਚਾਰਾ ਜੀ।
ਅਲੀਪੁਰਾ ਤੇ ਦੋਦੇ ਵਾਲਾ।
ਦੋਦੇ ਦਾ, ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਦੱਸੋ ਭਾਈ ਸਾਹਿਬ ਮੈਨੂੰ ਵੀ Punjab ਦੇ ਵਿੱਚ, ਤੁਸੀਂ Punjab ਦੇ ਏਰੀਏ 'ਚ ਰਹਿੰਦੇ ਹੋ, ਹੈਨਾ?
ਹਾਂਜੀ। ਹਾਂਜੀ ਹਾਂਜੀ।
Punjab ਦੇ ਵਿੱਚ ਸਹੂਲਤਾਂ ਹੈਗੀਆਂ ਨੇ, ਜਿੱਦਾਂ ਬਿਜਲੀ ਦਾ ਬਿੱਲ ਬਿਲਕੁਲ ਮਾਫ ਹੈ।
ਹਾਂਜੀ ਹੈ ਜੀ।
ਠੀਕ ਹੈ, ਤੇ ਜਿਹੜੀ ਲੇਡੀਜ਼ ਹੈ ਉਹਨੂੰ ਬੱਸ ਕਿਰਾਇਆ ਨਹੀਂ ਲੱਗਦਾ?
ਹਾਂਜੀ, ਉਹ ਨਹੀਂ ਲੱਗਦਾ ਜੀ।
ਤੇ ਇੱਧਰ Rajasthan ਦਾ?
ਇੱਧਰ ਨਹੀਂ ਜੀ, ਇੱਧਰ ਕੋ- ਬਿਜਲੀ ਦਾ ਕਿਰਾਇਆ ਜੋ ਬਿੱਲ ਹੈ ਉਹ ਅੱਗੇ ਨਾਲੋਂ ਕੁਝ ਘਟਾ ਦਿੱਤਾ ਸਰਕਾਰ ਨੇ, ਪਰ ਲੇਕਿਨ ਬਿੱਲ ਆਉਂਦਾ ਹੈ।
ਅੱਛਾ।
ਸਰਕਾਰ ਦੀ ਮੈਂ ਦੱਸਾਂ ਗੱਲ, ਮੇਰੀ ਸੁਣੋ ਵੀ ਸਰਕਾਰ ਜਿਹੜਾ ਫ੍ਰੀ ਵਾਲਾ ਸਿਸਟਮ ਹੈ ਨਾ, ਬਿਲਕੁਲ ਬੇਕਾਰ ਸਿਸਟਮ ਹੈ, ਬਿਲਕੁਲ ਜ਼ਿਆਦਾ ਬੇਕਾਰ।
ਹਾਂਜੀ। ਹਾਂ, ਬਿਲਕੁਲ ਬੇਕਾਰ ਹੈ।
ਠੀਕ ਹੈ, Rajasthan ਸਾਡੇ ਹੈ, ਸਾਡੇ Punjab 'ਚ, ਮੈਂ Punjab ਦਾ ਰਹਿਣ ਵਾਲਾ, ਆਟਾ ਚੱਕੀ ਹੈ ਮੇਰੀ, ਠੀਕ ਹੈ।
ਠੀਕ ਹੈ। ਅੱਛਾ। ਹੂੰ
ਇੱਕ ਜੇ ਘੰਟਾ ਹਨੇਰੀ ਆ ਗਈ ਜਾਂ ਮੀਂਹ ਆ ਗਿਆ ਨਾ, ਸਾਡੇ ਚੌਵੀ ਘੰਟੇ ਲਾਈਟ ਨਹੀਂ ਆਉਂਦੀ ਤੇ ਨਾ ਹੀ ਕੋਈ ਸੁਣਵਾਈ ਹੈ।
ਅੱਛਾ।
Rajasthan 'ਚ ਮੀਂਹ ਭਾਵੇਂ ਚੌਵੀ ਘੰਟੇ ਬਰਸਦਾ ਰਹੂਗਾ, ਠੀਕ ਹੈ, ਤੇ ਲਾਈਟ ਲਾਈਟ ਰਹੂਗੀ ਰਹੂਗੀ।
ਮੀਂਹ 'ਚ ਲਾਈਟ ਰਹਿੰਦੀ ਹੈ,
ਲਾਈਟ ਰਹੂ।
ਹਾਂ, ਲਾਈਟ ਬਿਲਕੁਲ ਰਹਿਣੀ ਰਹਿਣੀ ਸਾਡੇ ਬਿਲ ਫੁੱਲ ਫੁੱਲ ਜ਼ਿਆਦਾ, ਬਹੁਤ
ਇੱਥੇ ਆ ਕੇ ਤਾਂ ਖਾਸ ਤੌਰ ਤੇ ਮਹਿਸੂਸ ਹੁੰਦਾ ਹੋਣਾ ਯਾਰ।
ਫੁੱਲ ਮਹਿਸੂਸ ਹੁੰਦਾ ਜੀ।
ਜ਼ਿਆਦਾ, ਬਹੁਤ ਜ਼ਿਆਦਾ ਮਹਿਸੂਸ ਹੁੰਦਾ ਇਹ ਚੀਜ਼ ਦਾ।
ਕਈ ਵਾਰੀ ਹੁਣ ਗਰਮੀਆਂ ਦੇ ਦਿਨ ਦੇ ਵਿੱਚ ਇੱਧਰ ਨਾ ਲਾਈਟ ਹੋਵੇ, ਇੱਧਰ ਹੋਵੇ,
ਹਾਂ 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 ਹੁੰਦੀ ਹੈ ਬਿਲਕੁਲ, ਅਸੀਂ ਫੀਲਿੰਗ ਕਰਨੇ ਆ ਬਹੁਤ ਜ਼ਿਆਦਾ ਨਾਲ।
ਬਹੁਤ ਜ਼ਿਆਦਾ ਫੀਲ ਹੁੰਦੀ
ਹਾਂ, ਸਾਨੂੰ ਬਹੁਤ ਜ਼ਿਆਦਾ ਫੀਲਿੰਗ ਹੁੰਦੀ ਇਹ ਚੀਜ਼।
ਆ। ਪੱਖੇ ਨੂੰ ਦੇਖ ਕੇ ਨਾ
ਹਾਂ, ਪੱਖਾ ਇੱਧਰ ਇਹਨਾਂ ਦੇ ਇੱਧਰ ਆਵਾਜ਼ ਮਾਰਦੇ ਆ,
ਇੱਧਰ ਪੱਖਾ ਚੱਲਦਾ ਹੁੰਦਾ, ਇੱਧਰ ਪੱਖਾ ਬੰਦ ਹੁੰਦਾ।
ਇੱਧਰ ਬੰਦ
ਇੱਧਰ ਆਵਾਜ਼ ਮਾਰਦੇ ਆ ਵੀ ਸੇਠ ਲਾਈਟ ਹੈਗੀ ਆ? ਹਾਂ ਹੈਗੀ ਹੈ, ਬਸ ਸਾਡੇ ਕੋਈ ਨਹੀਂ ਗੀ।
ਹਾਂ, ਤੇ ਫਿਰ ਉਦੋਂ ਤੁਸੀਂ Rajasthan ਵਾਲੇ ਪਾਸੇ ਆ ਜਾਂਦੇ,
ਹਾਂ, ਫਿਰ ਅਸੀਂ ਕਹਿੰਦੇ ਆ ਵੀ ਸਾਨੂੰ ਤਾਂ ਯਾਰ ਬਿੱਲ ਹੀ ਲੈ ਲਿਆ ਕਰੋ, ਲਾਈਟ ਦੇ ਦਿਆ ਕਰੋ ਸਹੀ ਟਾਈਮ ਤੇ।
ਲਾਈਟ ਪੂਰੀ ਦਿਆ ਕਰੋ।
ਤੇ ਸਾਡੀ ਜਿੱਥੇ ਵੀ ਕੋਈ ਫਾਲਟ ਪੈਂਦਾ ਨਾ, ਕੋਈ ਸੁਣਵਾਈ ਨਹੀਂ ਗੀ।
ਤੇ ਇੱਕ ਭਾਈ ਸਾਹਿਬ, ਇਸ ਪਿੰਡ ਦੇ ਵਿੱਚ ਮੈਂ ਦੇਖਿਆ, ਦੋ ਸੂਬਿਆਂ ਦੇ ਵਿੱਚ ਹੀ ਕਹਿ ਸਕਦੇ ਆ, ਪਿੰਡ ਤਾਂ ਨਹੀਂ, ਵੀ ਇੱਧਰ ਜਿਹੜੀ ਨੀਵਾਂ ਪਾਸਾ ਹੈ
ਹਾਂਜੀ ਹਾਂਜੀ
ਹਾਂਜੀ ਹਾਂਜੀ,
ਉਹ ਇੱਧਰ ਨੂੰ ਆਉਂਦਾ Punjab ਵਾਲੇ ਪਾਸੇ, ਤੇ ਜਦੋਂ ਬਾਰਿਸ਼ ਆਂਦੀ ਹੋਣੀ ਹੈ ਫਿਰ ਕੀ ਸਮੱਸਿਆ ਆਉਂਦੀ ਹੈ?
ਹਾਂਜੀ। ਫਿਰ ਸਮੱਸਿਆ ਸਾਰੇ ਉਹ ਸਾਹਮਣੇ ਵੇਖੋ, ਉਹ ਵਾਟਰ ਬੱਸ ਨਾਲ ਲੱਗਦਾ ਹੀ ਸਿਸਟਮ
ਤਾਂ ਦਾ ਪਾਣੀ ਇੱਥੇ
Rajasthan ਦਾ ਪਾਣੀ ਸਾਰਾ ਹੀ
ਹੈ।
ਬਹੁਤ ਹੁੰਦਾ ਹੈ,
ਇੱਧਰ ਆਉਂਦਾ ਜਿਹੜਾ ਬਾਰਿਸ਼ ਵਾਲਾ ਹੈ।
ਅੱਛਾ, ਬਾਰਿਸ਼ ਵਾਲਾ ਸਾਰਾ ਇੱਥੇ ਆ ਜਾਂਦਾ
ਪਹਿਲਾਂ ਛੱਪੜ ਚ ਆਊਗਾ, ਛੱਪੜ ਤੋਂ ਬਾਅਦ ਸਾਡਾ ਵਾਟਰ ਬੱਸ ਹੀ ਹੈਗਾ,
ਇਸ ਪਾਸੇ ਆਉਂਦਾ ਹੈ, ਓਵਰਫਲੋ ਹੋ ਜਾਂਦਾ ਛੱਪੜ
ਵਾਟਰ ਵਾਸਤੇ ਹੋ ਜਾਂਦਾ,
ਬਸ ਉਹਦਾ ਹੀ ਹੈ।
ਤੋਂ ਬਾਅਦ ਫਿਰ ਉਹ ਵਾਟਰ ਬਾਕਸ ਦੇ
ਫਿਰ ਮਹੀਨਾ ਦੋ ਮਹੀਨਾ ਵਾਟਰ ਬੱਸ ਦੀ ਸਫਾਈ ਕਰਾਓ, ਉਹ ਫਿਰ ਕਰਪਸ਼ਨ ਹੀ ਹੈ।
ਫਿਰ ਦੁਬਾਰਾ ਚੱਲਦਾ।
ਫਿਰ ਤਾਂ ਤਿੰਨ ਚਾਰ ਮਹੀਨੇ ਲੱਗ ਜਾਂਦੇ ਆ ਜੀ, ਪਾਣੀ ਮੁੱਲ ਦਾ ਹੀ ਪੀਂਦੇ
ਹਾਂ,
ਪਾਣੀ ਛੱਪੜ ਵਾਲਾ ਪਾਣੀ ਮੀਂਹ ਵਾਲੇ ਪੀਣਾ ਪੈਂਦਾ, ਛੱਪੜ ਵਾਲਾ ਤੇ ਮਿਲਾ ਕੇ ਪੀਣਾ
ਆ।
ਬਸ ਹਾਂ, ਮੀਂਹ ਵਾਲੇ ਚੱਲਦਾ ਲੱਗਦਾ
ਪੈਂਦਾ।
ਜਾਂ ਫਿਰ ਮੁੱਲ ਲੈਣਾ
ਗੰਦਾ ਪਾਣੀ ਪੀ ਲਓ
ਹਾਂਜੀ,
ਪੈਣਾ।
ਜਾਂ ਮੁੱਲ ਵਾਲਾ ਪੀ ਲਓ।
ਅੰਦਰ ਮੁੱਲ ਵਾਲੇ ਕੈਂਟਰ ਤਾਂ ਚੱਲਦੇ ਨੇ ਫਿਰ।
ਹਾਂ, ਮੁੱਲ ਵਾਲਾ ਤਾਂ ਫਿਰ ਟੈਂਕਰ ਆਊਗਾ ਹੀ ਆਊਗਾ, ਉੱਥੇ ਚੱਲਦਾ ਹੀ ਹੈ।
ਅੱਛਾ, ਆਰਓ ਸਿਸਟਮ ਇੱਥੇ ਹੈ ਨਹੀਂ?
ਨਹੀਂ, ਯਾਰ ਉਹ
ਐ ਨਹੀਂ ਹੈ ਨਹੀਂ, ਬਿਲਕੁਲ ਹੈ
ਆਰਓ ਸਿਸਟਮ ਵੀ
ਸਿਸਟਮ ਹੈ
ਨਹੀਂ।
ਮੁੱਲ ਵਾਲਾ ਤੇ ਦੂਜਾ ਉਹ ਦੂਜਾ ਹੀ ਮੁੱਲ ਵਾਲਾ, ਜਿਹੜਾ ਮਰਜ਼ੀ ਲੈ ਲਓ।
ਆਰਓ ਸਿਸਟਮ ਪਹਿਲਾਂ ਸੀਗਾ, ਹੁਣ ਇਹ ਜਿਵੇਂ ਸਾਡਾ ਪਿੰਡ ਹੈ ਨਾ, ਮੰਨ ਕੇ ਚੱਲੋ Punjab ਦਾ ਲਾਸਟ ਪਿੰਡ ਹੀ ਹੈ, ਠੀਕ ਹੈ,
ਹਾਂ,
ਹਾਂ, Punjab ਦਾ ਲਾਸਟ ਹੈ,
ਜਿਹਨੂੰ ਜਿਹਨੂੰ ਪਾਣੀ ਦਾ ਕਹਿੰਦਾ ਨਿਕਾਲ ਹੈ, ਇਹ ਨਿਕਾਲ 'ਚ ਹੀ ਬੈਠੇ ਹਾਂ ਅਸੀਂ।
ਉਹ ਨਿਕਾਲ ਹੈ, ਨਿਕਾਲ 'ਚ ਬੈਠੇ
ਨਿਕਾਲ 'ਚ ਬੈਠੇ।
ਹਾਂ, ਬਸ ਉਹੀ ਹੈ।
ਤੇ ਤੁਹਾਨੂੰ ਕਿਹੜਾ ਏਰੀਆ ਲੱਗਦਾ ਹੈ, ਮਤਲਬ Punjab ਦਾ ਅਬੋਹਰ ਲੱਗਦਾ ਜਾਂ
ਅਬੋਹਰ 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 ਲੱਗਦਾ।
ਆ ਬਹੁਤ
ਅਬੋਹਰ ਵਿਧਾਨ ਸਭਾ ਸੀਟ ਉਹਦੇ
ਬੱਲੂਆਂ ਬੱਲੂਆਂ
ਬੱਲੂਆਣਾ।
ਹਲਕਾ ਬੱਲੂਆਣਾ ਦੇ ਅੰਡਰ ਆਉਂਦੀ ਹੈ।
ਹਾਂਜੀ ਹਾਂਜੀ।
ਹਾਂ,
ਤੇ ਹੋਰ ਕੀ ਸਮੱਸਿਆਵਾਂ ਆਉਂਦੀਆਂ ਨੇ ਤੁਹਾਨੂੰ? ਕਦੇ Rajasthan ਵਾਲੇ ਨੇ ਫੀਲਿੰਗ ਵੀ ਕੀਤੀ ਹੋਵੇ ਯਾਰ ਭਾਈਚਾਰਾ ਹੈਗਾ ਆਪਣੇ, ਤੁਹਾਨੂੰ ਬਿੱਲ ਨਹੀਂ ਆਉਂਦਾ ਬਿਜਲੀ ਦਾ, ਹਨਾ?
ਹਾਂ
ਤੇ ਤੁਹਾਡੇ ਜੇ ਲੇਡੀਜ਼ ਜਾਂਦੀਆਂ ਨੇ, ਕਿਰਾਇਆ ਉਹਨਾਂ ਨੂੰ ਲੱਗਦਾ ਨਹੀਂ, Punjab ਦੇ ਵਿੱਚ ਬਿਲਕੁਲ ਫ੍ਰੀ ਹੈ। ਤੇ ਤੇ ਉਹ ਉਹਨਾਂ ਨੇ ਕਦੇ ਕੋਈ ਮਤਲਬ ਐ ਨਹੀਂ ਕਿਹਾ ਯਾਰ?
ਹਾਂ, ਆਧਾਰ ਕਾਰਡ ਤੇ ਫ੍ਰੀ ਚੱਲਦੀ ਹੈ। ਬਿਲਕੁਲ ਨਹੀਂ ਮਹਿਸੂਸ ਨਹੀਂ ਕਰਦੇ ਉਹ, ਬਿਲਕੁਲ ਨਹੀਂ ਕਹਿੰਦੇ।
ਅੱਛਾ, ਉਹੀ ਸੋਚ ਤੁਹਾਡੇ ਵਾਲੀ ਰੱਖੀ ਉਹਨਾਂ ਨੇ ਵੀ ਫ੍ਰੀ ਨਹੀਂ ਹੋਣਾ ਚਾਹੀਦਾ, ਬਲਕਿ ਘਟਾ ਦਿਓ, ਉਹ ਵੱਖਰੀ ਗੱਲ ਹੈ,
ਹਾਂ ਹਾਂ, ਬਸ ਹਾਂ, ਕਟਾ ਦਿਓ, ਹਾਂ ਕਟਾ ਕੇ ਸਾਂਝਾ ਕਰੋ ਸਾਰਿਆਂ ਨੂੰ।
ਫਰੀ ਤਾਂ ਹੋਣਾ ਹੀ ਨਹੀਂ ਚਾਹੀਦਾ,
ਸਾਂਝਾ ਇੱਕ ਸਾਰੇ ਇਕੁਅਲ,
ਹਾਂ, ਬਸ ਠੀਕ ਹੈ, ਇਕੁਅਲ ਕਰੋ।
ਬਰਾਬਰ ਲੈਵਲ
ਹਾਂ, ਤਾਂ ਕਿ ਸਮੱਸਿਆਵਾਂ ਨੇ ਜਿਹੜੀਆਂ ਉਹ ਖਤਮ ਹੋ ਜਾਣ,
ਕੋਈ ਜੇ ਕੋਈ ਚੀਜ਼ ਫ੍ਰੀ ਹੋਊਗੀ ਨਾ, ਬਰਬਾਦ ਹੋਊਗੀ, ਉਹ ਬਰਬਾਦੀ ਬਣੀ ਜਾਊਗੀ, ਆ ਕਲੀਅਰ ਗੱਲ ਹੈ।
ਉਹ ਬਰਬਾਦ ਹੋਏਗੀ। ਤੇ ਹੋਰ ਕੋਈ ਸਮੱਸਿਆ ਇਸੇ Punjab ਦੇ ਵਿੱਚ ਆਂਦੀ ਹੋਵੇ ਜਾਂ?
ਸਮੱਸਿਆ ਤਾਂ ਸਰ ਜੀ ਇੱਕ ਗੱਲ ਹੈ, ਸਾਡੇ ਪਿੰਡ ਦੀ ਸਮੱਸਿਆ ਵਾਟਰ ਬਸ, ਠੀਕ ਹੈ, ਵੀ ਪਾਣੀ ਇੱਧਰ ਆ ਗਿਆ, ਆਂਦੇ ਪਾਣੀ ਵਾਟਰ ਦੇ ਵਿੱਚ ਗਿਆ, ਚਲਾ ਗਿਆ, ਤੇ ਬਸ ਉਹ ਪਾਣੀ ਫਿਰ ਘਰਾਂ ਸਪਲਾਈ ਹੋ ਗਈ।
ਵਾਟਰ ਬਾਕਸ। ਜੇਕਰ ਤੁਸੀਂ ਬਾਰਿਸ਼ਾਂ ਦੇ ਟਾਈਮ 'ਚ ਆ ਕੇ ਵੇਖੋ ਨਾ ਤਾਂ ਤੁਹਾਨੂੰ ਫੇਰ ਪਤਾ ਲੱਗੇਗਾ ਵੀ ਇੱਕ ਮਿੱਕ ਹੀ ਹੋ ਜਾਂਦਾ, ਸਾਰੀਆਂ ਡਿੱਗੀਆਂ ਡੁੱਗੀਆਂ ਸਭ ਇੱਕੋ ਇੱਕ ਡਿੱਗ ਵਗੈਰਾ
ਸਾਡੇ ਪਿੰਡ 'ਚ ਇੱਕ ਇੱਕ ਸੋਹਣੀ, ਹਾਂ
ਇੱਥੇ ਮੁੱਲ ਦਾ ਪਾਣੀ ਚੱਲਦਾ ਹੈ,
ਸਾਰੇ।
ਹਾਂ, ਬਸ ਉਹੀ ਹੈ।
ਮੁੱਲ ਦਾ ਪਾਣੀ ਚੱਲਦਾ ਇੱਥੋਂ ਇੱਧਰ। ਜਦੋਂ ਬਰਸਾਤ ਹੋਵੇ
ਅੱਛਾ,
ਤੇ ਸਾਡੇ ਪਿੰਡ ਦੀ ਸਭ
ਇੱਥੇ ਆਣਾ ਜਾਣਾ
ਨਾ ਉਹਨੂੰ ਇੱਥੋਂ ਚੱਲਦਾ ਹੈ।
ਤੋਂ ਸੋਹਣੀ ਜਿਹੜੀ ਚੀਜ਼ ਹੈ ਉਹ ਹੈ ਰਾਜਨੀਤੀ।
ਗਲੀਆਂ ਬੰਦ ਹੋ ਜਾਂਦੀਆਂ ਜੀ।
ਸਾਡੇ ਰਾਜਨੀਤੀ ਹੈ ਨਹੀਂ।
ਰਾਜਨੀਤੀ ਹੈ ਨਹੀਂ।
ਵੱਡੇ ਲੈਵਲ ਦੀ ਰਾਜਨੀਤੀ ਹੈ ਨਹੀਂ, ਥੋੜੀ ਥੋੜੀ ਹੈਗੀ ਆ, ਉਹ ਗੱਲ ਹੈ ਨਹੀਂ ਕੋਈ।
ਉਹ ਆਸਰੀ ਚ ਸੰਭਾਲ ਲੈਂਦੇ ਨੇ।
ਵੀ ਆਪਾਂ ਕਹਿ ਦਈਏ ਵੀ ਆਪਾਂ ਤਾਂ ਕੋਈ ਕੋਈ ਕਿਨੇ ਕਰ ਨਹੀਂ ਦੇਣਾ ਜਾਂ ਫਲਾਣਾ ਢਿਮਕਾ ਹੈ, ਰਾਜਨੀਤੀ ਦੇ ਬੇਸ ਤੇ ਆ ਕੇ ਵੜ ਜਾਂਦੀ ਕੋਈ ਚੀਜ਼, ਉਹ ਹੈ ਨਹੀਂ ਸਾਡੇ।
ਹਾਂ ਲੱਗੇ ਵਕੀਲ ਸਾਹਿਬ ਆ ਗਏ, ਵਕੀਲ ਸਾਹਿਬ।
ਕੋਈ ਕੋਈ ਨਹੀਂ।
ਬਾਕੀ ਸਾਡੇ ਐਡਵੋਕੇਟ ਹੈਗੇ ਆ।
ਇੱਥੇ ਇੱਥੇ ਜੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਇੱਥੇ ਹੈਲਥ ਦਾ ਸਿਸਟਮ ਹੈ ਨਹੀਂ ਪਿੰਡ ਦੋਦੇ ਵਾਲੇ ਦੇ ਵਿੱਚ।
ਹਾਂਜੀ, ਮਤਲਬ Punjab ਵਾਲੇ ਇਲਾਕੇ ਦੇ ਵਿੱਚ ਹੈਲਥ ਦਾ ਸਿਸਟਮ ਨਹੀਂ ਹੈ।
ਹਾਂ, ਉਹਦੇ ਵਿੱਚ ਹੈਲਥ ਦਾ ਸਿਸਟਮ ਨਹੀਂ ਹੈਗਾ ਬਿਲਕੁਲ ਵੀ। ਆਹ ਨਾਲ ਤੁਹਾਡੇ ਇੱਧਰ ਡਿਸਪੈਂਸਰੀ ਪਈ ਹੈ ਖਾਲੀ, ਖੰਜਰ ਬਣੀ ਪਈ ਹੈ।
ਅੱਛਾ, ਕੋਈ ਵੀ ਡਾਕਟਰ ਨਹੀਂ ਹੈ।
ਕੋਈ ਡਾਕਟਰ ਕੀ, ਉਹਦੇ 'ਚ ਮੇਜ਼ ਕੁਰਸੀਆਂ ਖੰਜਰ ਹੈ ਬਿਲਕੁਲ।
ਅੱਛਾ,
ਖੰਜਰ ਡਿੱਗਣ ਵਾਲੀ ਹੋ
ਤੇ ਆਹ ਨਾਲ ਸਾਡਾ Rajasthan ਹੈਗਾ, Rajasthan 'ਚ ਪਸ਼ੂਆਂ ਦਾ ਡਾਕਟਰ ਵੀ ਹੈਗਾ ਵੈਟਰਨਰੀ, ਔਰ ਦੂਜਾ ਕੀ ਨਾਮ ਹੈ, ਅ, ਸਕੂਲ ਵੀ ਵਧੀਆ ਨੇ ਪਲੱਸ ਟੂ ਤੱਕ, ਤੇ ਇੱਥੇ ਸਾਡੇ ਅੱਠਵੀਂ ਤੱਕ ਸਕੂਲ ਹੈ।
ਹਾਂ,
ਵਾਟਰ ਵਰਕਸ ਵੀ ਇਹਨਾਂ ਦਾ ਬਹੁਤ ਵਧੀਆ ਬਣਾਇਆ ਹੋਇਆ ਹੈ, ਵਾਟਰ ਵਰਕਸ ਵੀ ਬਹੁਤ ਵਧੀਆ ਬਣਾਇਆ ਹੋਇਆ ਪਰਲੀ ਸਾਈਡ ਬਾਹਰਲੇ ਪਾਸੇ।
ਹੈਲਥ ਵਾਲਾ ਵੀ ਹੈ, ਡਾਕਟਰ ਵੀ ਹੈਗੇ ਨੇ।
ਬਾਹਰਲੇ ਪਾਸੇ
ਆਹ ਪਿੰਡ ਦੇ ਵਿੱਚ ਹੈ, ਜਦੋਂ ਮੀਂਹ ਆ ਜਾਂਦਾ ਓਵਰਫਲੋ ਹੋ ਕੇ ਸਾਰਾ ਪਾਣੀ ਇਹਦੇ ਵਾਟਰ ਵਰਕਸ ਦੇ ਵਿੱਚ ਪੈ ਜਾਂਦਾ ਹੈ।
ਅੱਛਾ,
ਘਰਾਂ ਦਾ ਜਿਹੜਾ ਗੰਦਾ ਪਾਣੀ ਉਹ ਵੀ ਵਿੱਚ ਪੈ ਜਾਂਦਾ ਹੈ। ਫਿਰ ਇਹਨੂੰ ਬਿਲਕੁਲ ਬਿ- ਹਾਂ ਬਿਲਕੁਲ ਮਿਕਸ ਹੋ
ਮਿਕਸ ਹੋ ਜਾਂਦਾ ਤੇ ਬਿਮਾਰੀਆਂ ਪਾਣੀ ਫੈਲਣੀ ਫੈਲਣੀ ਫਿਰ।
ਤਾਂ ਪਾਣੀ ਵਿੱਚ ਹੀ ਜਾਂਦਾ ਹੈ।
ਜਾਂਦਾ ਹੈ। ਉਦੋਂ ਬਾਅਦ ਇਹਦਾ ਕੋਈ ਵਾਲੀ ਵਾਰਸ ਨਹੀਂ।
ਤੇ ਆਪਣੇ ਬੱਚੇ ਮਤਲਬ Rajasthan ਦੇ, ਕਿਉਂਕਿ ਨਾਲ ਹੈ, ਗੁਆਂਢ 'ਚ ਹੈਗਾ ਆਪਣੇ, ਤਾਂ ਇੱਧਰ ਆ ਕੇ ਪੜ੍ਹ ਨਹੀਂ ਸਕਦੇ
ਪੜ੍ਹਦੇ ਆ ਜੀ, ਮੇਰੀ ਐਜੂਕੇਸ਼ਨ
ਪੜ੍ਹਦੇ ਆ ਜੀ, ਪੜ੍ਹਦੇ ਆ ਬੱਚੇ।
ਇੱਧਰ?
ਮੇਰੀ ਐਜੂਕੇਸ਼ਨ ਸਾਰੀ Rajasthan ਤੋਂ ਹੋਈ ਹੋਈ ਹੈ।
ਅੱਛਾ, ਇਹ Rajasthan ਦੇ ਹੈਗੇ ਜੋ।
Punjab ਵਾਲੇ Rajasthan 'ਚ ਹੀ ਪੜ੍ਹਦੇ ਆ।
ਐਲ ਐਲ ਬੀ ਤੱਕ Rajasthan ਤੱਕ ਹੋਈ ਹੋਈ ਹੈ ਮੇਰੀ।
ਅੱਛਾ,
ਹਾਂ, ਇੱਥੇ ਅੱਠਵੀਂ ਤੱਕ ਹੈ, ਅੱਠਵੀਂ ਤੱਕ ਤੁਸੀਂ ਸਕੂਲ 'ਚ ਜਾ ਕੇ ਵੇਖ ਲਓ ਕਿੰਨੇ ਕੁ ਬੱਚੇ। ਹੁਣ ਅਸੀਂ ਆ ਪਿੰਡ ਦੇ ਕਈ ਮਤਾ ਪਾ ਕੇ ਐਪਲੀਕੇਸ਼ਨ ਲਾਈ ਹੈ ਵੀ ਇਹਨੂੰ ਪਲੱਸ ਟੂ ਦਾ ਕੀਤਾ ਜਾਵੇ। ਸਾਡੇ ਜੇ ਪਿੰਡ ਦੀਆਂ ਕੁੜੀਆਂ ਉਹ ਅੱਧੀ ਕੁ ਤਾਂ ਕੁਲਾਰ ਜਾਂਦੀਆਂ ਨੇ ਤੇ ਅੱਧੀ ਰਾਜਪੁਰੇ ਜਾਂਦੀਆਂ,
ਕੋਈ ਰਾਜਪੁਰੇ ਜਾਂਦੀ ਹੈ।
ਆਧੀ ਰਾਮਸਰੇ।
ਅੱਧੇ ਰਾਮਸਰੇ ਜਾਂਦੇ ਆ।
ਕੋਈ ਸਾਧਨ ਹੈ ਨਹੀਂ ਜਾਣ ਦਾ, ਸਾਧਨ ਹੈ ਨਹੀਂ, ਤੁਰ ਕੇ ਜਾਂਦੀਆਂ ਵਿਚਾਰੀਆਂ।
ਹਾਂ, ਕਾਫੀ ਦੂਰ। ਫੇਰ ਤੁਸੀਂ ਰੋਡਵੇਜ ਦੀ ਗੱਲ ਕਰਦੇ ਹੋ, ਰੋਡਵੇਜ ਦੀ ਸਾਡੀ ਲੇਡੀਜ਼ ਕਿਵੇਂ ਫੈਸਿਲਿਟੀ ਲਊਗੀ? ਇੱਥੇ ਬੱਸ ਹੀ ਨਹੀਂ ਆਉਂਦੀ ਰੋਡਵੇਜ ਦੀ ਪਿੰਡ ਦੀ।
ਬੱਸ ਹੀ ਨਹੀਂ ਆਉਂਦੀ।
ਨਾ ਨਾ, ਕੋਈ ਰੋਡਵੇਜ ਦੀ ਬੱਸ ਹੀ ਹੈ ਨਹੀਂ,
ਰੋਡਵੇਜ ਆਉਂਦੀ ਨਹੀਂ ਬੱਸ ਕੋਈ, ਪ੍ਰਾਈਵੇਟ ਬੱਸਾਂ ਆਉਂਦੀਆਂ।
ਰੋਡਵੇਜ਼ ਨਹੀਂ ਹੁੰਦੀ, ਪ੍ਰਾਈਵੇਟ ਹੈ ਸਾਰੀਆਂ।
ਪ੍ਰਾਈਵੇਟ ਦਾ ਕਿਰਾਇਆ ਲੱਗਣਾ, ਮਤਲਬ ਨਾ
ਪ੍ਰਾਈਵੇਟ ਹੈ। ਉਹਦੇ ਦਾ ਉਹਦੇ
ਪ੍ਰਾਈਵੇਟ ਕਿਰਾਇਆ ਲੱਗਦਾ ਨਾ ਉਹ ਨਾ।
ਵਰਗੀ ਹੈ ਸੁਵਿਧਾ।
ਉਹਦੇ ਦਾ ਕਿਰਾਇਆ ਲੱਗਣਾ ਲਗਾ। ਮੇਨ ਸਾਡੀ ਮੇਨ ਮੁੱਦਾ ਜਿਹੜੀ ਮੇਨ ਸਾਡੀ ਸਮੱਸਿਆ ਨਾ ਵਾਟਰ ਵਰਕਸ ਦੀ ਹੈ।
ਵਾਟਰ ਵਰਕਸ ਦੀ
ਗਲੀਆਂ ਤੁਸੀਂ ਦੇਖ ਲਓ ਸਾਡੇ ਪਿੰਡ Punjab ਵਾਲੇ ਪਾਸੇ, ਇੱਧਰ ਤਾਂ ਪੱਥਰਾਂ ਵਾਲੀ ਲੱਗੀ, ਦੂਜੀ ਇੰਟਰਲੋਕ ਸੀਮਟਡ ਹੈ।
ਇੰਟਰਲੋਕ ਇੰਟਰਲੋਕਿੰਗ ਹੈ, ਤੇ ਇੱਥੇ
ਇਧਰ ਖੜਵੰਜੇ
ਇਧਰ ਖੜਵੰਜਾ
ਇੱਧਰ ਤਾਂ ਦੇਖੋ ਹਾਲਾਤ ਦੇਖੋ,
ਇੱਥੇ ਖੜਵੰਜੇ ਕੀ, ਇੱਥੇ ਹੈ ਹੀ ਨਹੀਂ ਕੁਛ।
ਖੜਵੰਜਾ
ਅੱਗੇ ਜਾ ਕੇ ਵੇਖੋ ਤੁਸੀਂ, ਅੱਗੇ ਕੁਛ ਨਹੀਂ ਹੈਗਾ।
ਅੱਗੇ ਕੁਝ ਵੀ ਨਹੀਂ ਹੈਗਾ।
ਜਦੋਂ
ਮਤਲਬ ਕਿ ਜਿਹੜਾ ਆਪਣਾ Punjab ਦਾ ਇਲਾਕਾ ਹੈ, ਉਹ ਸਮੱਸਿਆਵਾਂ ਦਾ ਇੱਕ ਗੁੰਝਲ ਘੇਰੀ ਬਣੀ ਪਈ ਹੈ।
ਤੇਰਾ ਤੇਰਾ
ਬੱਲੂਆਣਾ ਬੱਲੂਆਣਾ ਵਿਧਾਨ ਸਭਾ ਦੇ ਵਿੱਚ ਸਭ ਤੋਂ ਲਾਸਟ ਪਿੰਡ ਹੈ ਇਹ।
ਬਾਹਲੀ ਸਮੱਸਿਆ ਵਾਲਾ।
ਲਾਸਟ Punjab ਦਾ ਪੂਰੇ ਦਾ ਹੀ ਲਾਸਟ ਪਿੰਡ ਆ ਗਿਆ, Rajasthan ਹੀ ਸ਼ੁਰੂ ਹੋ ਗਿਆ।
ਹਾਂ, ਲਾਸਟ ਪਿੰਡ ਬੱਲੂਆਣਾ ਦਾ ਵੀ ਲਾਸਟ ਹੈ, Punjab ਦਾ ਵੀ ਹੈ।
Rajasthan ਵੀ ਲਾਸਟ ਆ ਗਿਆ ਤੇ Punjab ਵੀ ਲਾਸਟ ਆ ਗਿਆ।
ਹਾਂ, ਇਹਦੇ ਇਹਦੇ ਚ ਕੁਛ ਨਹੀਂ ਬਚਿਆ ਖੁਚਿਆ ਆਉਂਦਾ ਸਾਨੂੰ, ਜਿਹੜੀ ਗ੍ਰਾਂਟ ਆਉਂਦੀ ਹੈ ਤੇ ਬਚੇ ਖੁਚੇ ਐਮਐਲਏ ਕਦੇ ਲਾਸਟ 'ਚ ਗੇੜਾ ਮਾਰ ਜਾਂਦੇ ਆ ਵੋਟਾਂ ਲੈਣ ਵਾਲੇ ਟਾਈਮ, ਉਦੋਂ ਬਾਅਦ ਕੋਈ ਨਹੀਂ ਆਉਂਦਾ।
ਇਹ ਤਾਂ
ਉਹ ਤੋਂ ਬਾਅਦ ਪੁੱਛਦੇ ਨਹੀਂ
ਉਸ ਤੋਂ ਬਾਅਦ
ਵੋਟਾਂ ਲੈਣੀ ਵੋਟਾਂ ਲੈਣੀ ਆ ਗਏ, ਹੋਰ ਕੁਛ ਨਹੀਂ ਆਉਂਦੇ।
ਵੀ ਇੱਥੇ ਪਿੰਡ ਹੈਗਾ, ਐਵੇਂ ਪੁੱਛਦੇ ਇੱਥੇ ਪਿੰਡ ਹੀ ਨਹੀਂ ਹੈਗਾ।
ਅੱਛਾ, ਜਦੋਂ ਅਹ, ਭਾਈ ਸਾਹਿਬ ਤੁਸੀਂ ਖੇਡਦੇ ਹੋ ਜਾਂ ਆਪਣੇ ਨੌਜਵਾਨ ਇਸ Punjab ਦੇ ਜਾਂ Rajasthan ਦੇ ਖੇਡਦੇ ਆ, ਤਾਂ ਇੱਕ ਹੀ ਗਰਾਊਂਡ ਦੇ ਵਿੱਚ ਖੇਡਦੇ ਆ ਜਾਂ ਦੋਵਾਂ ਦੇ ਅਲੱਗ-ਅਲੱਗ ਹੈ?
ਗਰਾਊਂਡ ਹੈ ਹੀ ਨਹੀਂ ਇੱਧਰ, ਗਰਾਊਂਡ
ਹੈ ਹੀ ਨਹੀਂ।
ਗਰਾਊਂਡ ਵੀ ਹੈ ਨਹੀਂ।
Punjab ਦਾ ਤਾਂ ਗਰਾਊਂਡ ਹੀ ਨਹੀਂ ਹੈਗਾ, Rajasthan ਚ ਖੇਡਦੇ ਆ।
ਮਨਜ਼ੂਰ ਨਹੀਂ ਕੀਤਾ ਹੋਇਆ ਉਹ। ਇੱਕ ਮਿੰਟ, ਗਰਾਊਂਡ ਮਨਜ਼ੂਰ ਨਹੀਂ ਕੀਤਾ ਹੋਇਆ। ਉਹ ਇੱਕ ਮੰਨ ਲਓ ਵੀ ਯੂਥ ਦੀ ਜ਼ਬਰਦਸਤੀ ਕਰ ਲਓ, ਜਿਵੇਂ ਮਰਜ਼ੀ ਕਰ ਲਓ, ਸਾਡੇ ਪੰਚਾਇਤ ਹੈਗੀ ਬਾਹਰਲੇ ਪਾਸੇ।
ਅੱਛਾ।
ਹਾਂ, ਉੱਥੇ ਅ, ਮਤਲਬ ਆਰਜੀ ਗਰਾਊਂਡ ਬਣਾਇਆ ਹੋਇਆ ਹੈ, ਅਜੇ ਕੋਈ ਮਨਜ਼ੂਰ ਨਹੀਂ। ਜਦੋਂ ਗਰਾਊਂਡ ਮਨਜ਼ੂਰ ਹੋਊਗਾ, ਉਹਦੇ ਚਾਰੇ ਪਾਸੇ ਬਾਉਂਡਰੀ ਹੋਏਗੀ।
ਬਿਲਕੁਲ।
ਬਾਉਂਡਰੀ ਤੋਂ ਬਾਅਦ ਤਿਆਰ ਹੋ ਕੇ ਵਧੀਆ ਤਰੀਕੇ ਨਾਲ ਬਣੇਗਾ, ਜਾਲ ਲੱਗੇਗਾ ਉਹਦੇ ਵਿੱਚ, ਬੈਠਣ ਨੂੰ ਬੈਠਣ ਨੂੰ ਥਾਂ ਹੋਏਗੀ, ਤਾਂ ਹੀ ਉਹਨੂੰ ਗਰਾਊਂਡ ਮੰਨਿਆ ਜਾਊਗਾ। ਹੁਣ ਤਾਂ ਇੱਕ ਜ਼ਮੀਨ ਆ, ਉਹ ਤੁਸੀਂ ਆਪ ਵੇਖ ਲਓ ਜਾ ਕੇ ਉੱਥੇ।
ਉਹ ਤਾਂ ਸਿੰਪਲ ਇੱਕ ਮਤਲਬ ਪਿਆਰ ਦੇ ਨਾਲ ਕਹਿ ਸਕਦੇ ਜਾਂ ਜਿਵੇਂ
ਉਹ ਪੰਚਾਇਤ ਦਾ ਮਤਾ ਕਰ ਲਓ, ਜਿਵੇਂ ਕਰੋ ਵੀ ਸਹਿਮਤੀ ਨਾਲ ਉੱਥੇ ਖੇਡਣ ਜਾਂਦੇ ਆ ਜੋ ਵੀ ਮੁੰਡੇ ਜਾਂਦੇ ਆ ਉੱਥੇ।
ਅੱਛਾ।
ਬਸ ਆਹੀ ਹੈ, ਹੋਰ ਇਹਦੇ ਚ ਇਹਦੇ ਤੋਂ ਇਲਾਵਾ ਕੁਝ ਨਹੀਂ। ਬਾਕੀ ਤੁਸੀਂ ਦੇਖ ਲਓ, ਟਰਾਈ ਕਰ ਲਓ, ਗਲੀਆਂ ਦੇਖ ਲਓ।
ਉਹ ਗਲੀਆਂ ਤਾਂ ਜ਼ਾਹਿਰ ਹੁੰਦੀਆਂ ਪਈਆਂ ਯਾਰ, ਅਹ, ਕਿਉਂਕਿ ਇੱਧਰ ਦੇਖੋ ਤਾਂ ਖੜਵੰਜਾ ਹੈ, ਇੱਟਾਂ ਦਾ ਸਿੰਪਲ ਲੱਗਿਆ ਹੋਇਆ ਹੈ ਨਾ।
ਗਲੀਆਂ ਤਾਂ ਦੇਖੋ ਜੀ, ਆਹ ਗਲੀ ਹੈ। ਇਸ ਇਹ ਸਕੂਲ ਹੈ। ਇਹ ਗਲੀ ਹੈ ਇੱਥੋਂ ਬੱਚੇ ਆਉਂਦੇ ਨੇ, ਬੱਚੇ ਇੱਥੇ ਇੰਨੇ ਨੇ ਪਾਣੀ ਵਿੱਚ ਦੀ ਟੱਪ ਕੇ ਆਉਂਦੇ ਨੇ।
ਇੱਧਰ Rajasthan ਤੇ ਦੇਖੋ ਕਿੰਨੀ ਹੈ। ਹੂੰ। ਬੱਚੇ ਪਾਣੀ ਦੇ ਵਿੱਚੋਂ ਟੱਪ ਕੇ ਆਉਂਦੇ
ਪਾਣੀ ਦੇ ਵਿੱਚੋਂ ਦੀ ਟੱਪ ਕੇ ਸਕੂਲ ਦੇ ਵਿੱਚ ਆਉਂਦੇ ਨੇ।
ਜਾਂਦਾ ਹੈ।
ਜਦੋਂ ਮੀਂਹ ਆਉਂਦਾ,
ਮੀਂਹ ਆਉਂਦਾ ਨਾ ਤੇ ਬੱਚੇ ਇੰਨੇ ਨੇ ਪਾਣੀ ਵਿੱਚ ਦੀ ਟੱਪ ਕੇ ਆਉਂਦੇ ਨੇ।
ਬੱਚਾ ਇਹਨਾਂ ਦੀ ਸਮੱਸਿਆ
ਬੁੜੀਆਂ ਟੱਪਦੀਆਂ ਨੇ ਪੱਠੇ ਲੈ ਕੇ, ਤੇ ਉਹ ਵੀ ਤਾਂ ਉੱਚੇ ਚੱਕ ਕੇ ਫਿਰ ਟੱਪਦੀਆਂ ਨੇ।
ਅੱਛਾ। ਬੜੀ ਦਿੱਕਤ ਆਉਂਦੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ।
ਪੰਡਾ ਲੈ ਲੈ ਕੇ, ਸਿਰ ਦੇ ਉੱਤੇ ਪੰਡਾ ਹੁੰਦੀਆਂ ਨੇ ਤੇ ਵਿਚਾਰੀਆਂ ਪਹੁੰਚ ਇੱਥੋਂ ਤੇ ਸਲਵਾਰਾਂ ਟੰਗੀਆਂ ਹੁੰਦੀਆਂ ਨੇ।
ਕਿਉਂਕਿ ਆਪਾਂ ਅਹ, ਸਾਰੇ ਖੇਤੀ ਨਾਲ ਤਾਂ ਸੰਬੰਧਿਤ ਹੈਗੇ ਆ ਹਨਾ, ਤਾਂ ਲੇਡੀਜ਼ ਵੀ ਕੰਮ ਕਰਦੀਆਂ ਨੇ, ਬੱਚੇ ਵੀ ਕੰਮ ਕਰਦੇ ਨੇ।
ਘਰੋਂ ਬਾਹਰ ਨਿਕਲਣ ਨੂੰ ਥਾਂ ਨਹੀਂ ਹੁੰਦੀ।
ਘਰੋਂ ਬਾਹਰ ਨਿਕਲਣ ਦੀ ਥਾਂ।
ਬਾਕੀ ਹਾਲ ਤੁਸੀਂ ਦੇਖੀ ਜਾਂਦੇ।
ਪਿੰਡ 'ਚ ਤਾਂ ਖੇਤ
ਰਹਿੰਦੇ ਹੈਗੇ, ਵੇਖ ਕੀ ਹਾਲ।
ਪਿੰਡਾਂ ਦੇ ਵਿੱਚ ਤਾਂ ਵੈਸੇ ਹੀ ਖੇਤਾਂ ਦੇ ਕੰਮ ਹੈਗੇ ਨੇ।
ਨਹੀਂ ਗੰਦ ਵੇਖੋ ਜੀ ਕਿੰਨਾ ਇੱਥੇ, ਗੰਦ ਵੇਖੋ ਕਿੰਨਾ।
ਯਾਰ
ਛੱਪੜ ਨਹੀਂ ਹੈਗੇ,
ਬਰਸਾਤ ਦਾ ਪਾਣੀ ਹੈ, ਕਿੰਨਾ ਟਾਈਮ ਪਹਿਲਾਂ ਬਰਸਾਤ ਆਈ ਸੀ।
ਆ ਉੱਤੇ ਹਰਿਆਲੀ ਦੱਸ ਰਹੀ ਹੈ ਇਹਦੇ ਤੇ ਵੀ ਇਹ ਕਾਫੀ ਸਮਾਂ ਪੁਰਾਣਾ ਪਾਣੀ ਖੜਾ।
ਕਚਰਾ ਵੇਖੋ ਕਿੰਨਾ ਕਚਰਾ, ਮੱਛਰਾਂ ਨਾਲ।
ਕਾਲਾ ਹੋ ਰਿਹਾ ਜਮਾ ਬਰਸਾਤ ਵਾਲੇ ਨਾਲ, ਜਮਾ ਪਾਣੀ ਕਾਲਾ ਹੋ ਰਿਹਾ ਹੈ।
ਇਸ ਪਾਣੀ ਦੇ ਨਾਲ ਤਾਂ ਫਿਰ ਆਸ-ਪਾਸ ਦੇ ਜਿਹੜੇ ਲੋਕ ਹੈਗੇ ਨੇ, ਬਦਬੂ ਹੀ ਸੌਣ ਨਹੀਂ ਦਿੰਦੇ ਹੁੰਦੀ ਤੇ।
ਮੈਂ ਕਹਿੰਦਾ
ਬੜਾ ਜੀ, ਹੁਣ ਇਸ ਤੋਂ ਬਾਅਦ ਤਾਂ ਮੱਛਰ ਬਹੁਤ ਹੋ ਜਾਣਾ।
ਹੁਣ ਇੱਥੇ ਸ਼ਾਮ ਨੂੰ ਆ ਕੇ ਦੇਖੋਗੇ ਨਾ ਦੁਕਾਨਾਂ ਦੇ ਅੰਦਰ ਤੇ ਮੱਛਰ ਤਾਂ ਮੈਂ ਕਹਿੰਦਾ ਇੰਨੇ ਤੱਕ ਫੁੱਲ ਗਰਮੀ ਚ ਨਹੀਂ ਹੁੰਦੇ ਜਿੰਨੇ ਹੋਣ ਲੱਗੇ ਆ।
ਅੱਛਾ।
ਇਸ ਟਾਈਮ
ਅਜੇ ਵੀ ਹੈਗੇ ਆ, ਫੁੱਲ ਗਰਮੀ ਹੋਏਗੀ ਤਾਂ ਫਿਰ ਕੀ ਹਾਲ
ਮੱਛਰ ਬਹੁਤ ਹੈ। ਇਹ ਤਾਂ ਬਹੁਤ ਜ਼ਿਆਦਾ ਅੰਦਰ ਵੜਨ ਨਹੀਂ ਦਿੰਦੇ, ਪੱਖੇ ਪੁੱਖੇ ਕੁਝ ਨਹੀਂ ਕਰਦੇ ਜੀ, ਇੰਨਾ ਮੱਛਰ ਹੁੰਦਾ ਹੈ।
ਹੁਣ ਵੀ ਇੰਨੇ ਗਰਮੀ ਚ ਬਦਬੂ ਮਾਰਦਾ ਬਹੁਤ ਪਾਣੀ ਹੈ।
ਬਹੁਤ ਜ਼ਿਆਦਾ ਮੱਛਰ ਹੋ ਜਾਂਦਾ ਹੈ।
ਇਹਦਾ ਮਤਲਬ ਇਹ ਜਿਹੜੇ ਆਸ-ਪਾਸ ਘਰ ਨੇ, ਇਹ ਬੱਚੇ ਜਾਂ ਲੇਡੀਜ਼ ਜਾਂ ਬਜ਼ੁਰਗ, ਉਹ ਉਹਨਾਂ ਨੂੰ ਤਾਂ ਇਹ ਬਿਮਾਰੀਆਂ ਘੇਰਦੀਆਂ ਹੋਣੀਆਂ ਹਨਾ?
ਹੁਣ ਗੰਦੇ ਗੰਦਗੀ ਜਿਹੜੀ ਬਿਮਾਰੀ ਤਾਂ ਕਰੇਗੀ।
ਘੇਰੇਗੀ।
ਹੂੰ।
ਚਲੋ ਤਾਂ ਅ, ਬੜੀਆਂ ਭਾਈ ਸਾਹਿਬ ਨੇ ਅ, ਦਸੀਆਂ ਵੀਰਾਂ ਨੇ ਇੱਥੋਂ ਦੀਆਂ। ਇਹ Rajasthan ਦਾ ਇਲਾਕਾ ਹੈ, ਇਹ Punjab ਦਾ ਹੈ, ਔਰ ਜਿਹੜੀਆਂ Punjab ਦੇ ਵਿੱਚ ਇਹਨਾਂ ਨੂੰ ਮੁਸ਼ਕਲਾਂ ਆਉਂਦੀਆਂ, Rajasthan 'ਚ ਤਾਂ ਅ, ਇਹਨਾਂ ਨੇ ਦੱਸਿਆ ਕਿ ਬਹੁਤ ਘੱਟ ਲਿਮਟਿਡ ਜਿਹੀਆਂ ਹੋਣਗੀਆਂ ਜੇ ਕੋਈ ਹੋਈਆਂ ਤਾਂ, ਹਨਾ?
ਹਾਂ, ਮੈਂ ਕਹਿੰਦਾ ਇੱਥੇ ਤਾਂ ਬਹੁਤ ਆਂਦੀ ਹੈ।
ਹਾਂ, ਤੇ
ਇੱਥੇ Rajasthan ਦਾ Rajasthan ਦਾ ਏਰੀਆ, Rajasthan ਵਾਲਿਆਂ ਨੂੰ ਇੱਥੇ ਬੜੀ ਹੁੰਦੀ ਨਾ, ਜਿਹੜੇ ਬੱਚੇ
ਦੋਨਾਂ ਨੂੰ ਹੀ ਆਉਂਦੀ ਹੈ।
ਬਹੁਤ ਜ਼ਿਆਦਾ ਆਂਦੀ ਹੈ।
ਅੱਛਾ।
ਸਕੂਲ ਹੈ, ਇੱਥੇ ਬੱਚੇ ਪੜ੍ਹਦੇ ਆ, ਜਦੋਂ ਮੀਂਹ ਪੈ ਜਾਂਦਾ ਬਹੁਤ ਔਖੇ ਆਉਂਦੇ ਆ।
ਇੱਥੇ ਅ, ਸਮੱਸਿਆਵਾਂ ਦਾ ਵੀ ਗੜ ਮੱਚਿਆ ਹੋਇਆ। ਤਾਂ Punjab ਸਰਕਾਰ ਨੂੰ ਮੇਰੀ ਅਪੀਲ ਹੈ, ਰਿਕੁਐਸਟ ਹੈ ਕਿ ਇਹ ਲਾਸਟ ਹੈ ਪਿੰਡ, Punjab ਦਾ ਲਾਸਟ, ਕਿਉਂਕਿ ਅੱਗੋਂ ਅ, Rajasthan ਸ਼ੁਰੂ ਹੋ ਗਿਆ, ਇੱਧਰ Rajasthan ਦਾ ਲਾਸਟ ਪਿੰਡ ਹੈ ਘੱਟੋ ਘੱਟ।
ਨਾ ਤਾਂ Rajasthan ਵਾਲੇ ਗੌਰ ਕਰਨ ਕਿਉਂਕਿ ਲਾਸਟ 'ਚ ਆ ਗਿਆ, ਤੇ ਨਾ ਤਾਂ Punjab ਵਾਲੇ ਗੌਰ ਕਰਨ ਕਿਉਂਕਿ ਇਹ ਲਾਸਟ 'ਚ ਪਿੰਡ ਆ ਗਿਆ।
ਹਾਂ। ਦੋਨੋਂ ਹੀ ਲਾਸਟ ਦੇ ਪਿੰਡ ਨੇ, ਤਾਂ ਅ, ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਹ ਲਾਸਟ ਪਿੰਡ ਹੈ ਜਿਹੜੇ, ਇਹਨਾਂ ਤੇ ਘੱਟੋ ਘੱਟ ਇਹਨਾਂ ਤੇ ਜ਼ਰੂਰ ਨਜ਼ਰ, ਮਿਹਰ ਦੀ ਨਜ਼ਰ ਰੱਖੀ ਜਾਵੇ ਤਾਂ ਕਿ ਇਹ ਅ, ਜਿਹੜਾ ਇਹਨਾਂ ਦੀਆਂ ਸਮੱਸਿਆਵਾਂ ਨੇ, ਇਹਨਾਂ ਤੋਂ ਇਹਨਾਂ ਨੂੰ ਛੁਟਕਾਰਾ ਮਿਲ ਸਕੇ।
ਦੋਨੋਂ।
ਬੜੀ ਮਿਹਰਬਾਨੀ, ਬਹੁਤ ਬਹੁਤ।